Ludhiana ਦੇ ਡਿਵੀਜ਼ਨ ਨੰਬਰ 6 ਤੋਂ ਇੱਕ ਮਾਮਲਾ ਵੇਖਣ ਨੂੰ ਮਿਲਿਆ, ਜਿੱਥੇ ਇੱਕ Amritsar ਦਾ ਵਿਅਕਤੀ ਪਾਰਟੀ ਨੂੰ ਮਾਲ ਵੇਚਣ ਦੇ ਲਈ ਉਸ ਤੋਂ ਬਾਅਦ ਉਸ ਦੀ ਪੇਮੈਂਟ ਨਹੀਂ ਹੁੰਦੀ ਅਤੇ ਉਸਨੇ ਜਿਹੜਾ ਚੈੱਕ ਲਾਇਆ ਸੀ ਬੈਂਕ ਦੇ ਵਿੱਚ, ਚੈੱਕ ਲਾਉਣ ਤੋਂ ਬਾਅਦ ਉਹ ਚੈੱਕ ਵੀ ਫੇਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ, ਲੇਕਿਨ ਅਦਾਲਤ ਨੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 6 ਨੂੰ ਹੁਕਮ ਜਾਰੀ ਕੀਤੇ ਕਿ FIR ਕਰਕੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਹੈ ਜਿਹੜੀ ਕਾਰਵਾਈ ਹੈ ਮੁਕੰਮਲ ਲਿਆਂਦੀ ਜਾਵੇ ਅਤੇ ਬਾਰ-ਬਾਰ ਉਹ ਵਿਅਕਤੀ ਅੱਜ ਵੀ ਥਾਣਿਆਂ ਦੇ ਚੱਕਰ ਕੱਟ ਰਿਹਾ ਹੈ। ਪੁਲਿਸ ਪ੍ਰਸ਼ਾਸਨ ਉਸ ਦੀ ਕੋਈ ਵੀ ਗੱਲ ਨਹੀਂ ਸੁਣ ਰਹੀ। ਕੀ ਕਹਿਣਾ ਹੈ ਉਹਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। Ludhiana Live ਲਈ ਯੁਵਮ ਬੇਰੀ ਦੀ ਰਿਪੋਰਟ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ, ਫਰਮ NS industries.
ਅੱਜ ਤੁਸੀਂ Ludhiana ਦੇ 6 ਨੰਬਰ ਥਾਣੇ ਦੇ ਵਿੱਚ ਪਹੁੰਚੇ ਹੋ, ਕੀ ਮਾਮਲਾ?
ਸਰ, ਮਾਮਲਾ ਇਹ ਹੈ ਜੀ, ਆਪਣਾ ਅਸੀਂ ਇੱਕ Amritsar ਪਾਰਟੀ ਤੋਂ ਪੈਸੇ ਲੈਣੇ ਆ 8 ਲੱਖ ਰੁਪਈਆ। ਉਹਦੇ ਉੱਤੇ 138 ਦਾ ਕੇਸ ਕੀਤਾ ਹੋਇਆ ਸੀਗਾ। ਕੋਰਟ ਦੇ ਵਿੱਚ 7 ਸਾਲ ਕੇਸ ਚੱਲਿਆ। 7 ਸਾਲ ਕੇਸ ਤੋਂ ਬਾਅਦ ਕੋਰਟ ਨੇ ਆਰਡਰ ਕੀਤਾ ਸਤੰਬਰ 2024 ਦੇ ਵਿੱਚ। ਉਸ ਤੋਂ ਬਾਅਦ ਸਤੰਬਰ 2024 ਤੋਂ ਅਸੀਂ ਥਾਣੇ ਦੇ ਮਗਰ ਮਗਰ ਫਿਰਦੇ ਹਾਂ FIR ਲਈ। ਕੋਰਟ ਨੇ ਡਾਇਰੈਕਟ ਲਿਖਿਆ 174 ਏ ਦੇ ਅੰਡਰ FIR ਕੀਤੀ ਜਾਵੇ। ਉਸ ਤੋਂ ਬਾਅਦ ਆਪਣਾ ਸਾਨੂੰ ਘੁਮਾਈ ਜਾਂਦੇ ਜੀ, ਕਦੇ ਅੱਜ ਆਓ ਜੀ, ਕਦੇ ਕੱਲ੍ਹ ਆਓ ਜੀ। ਦੁਬਾਰਾ ਅਸੀਂ ਆਰਡਰ ਲੈ ਕੇ ਆਂਦੇ ਜੀ ਆਪਣਾ ਉਹ 2025 ਦੇ ਵਿੱਚ। ਹੁਣ ਆਪਣਾ 31 ਤਰੀਕ ਦਾ ਆਰਡਰ ਹੈ ਦੁਬਾਰਾ ਮੈਜਿਸਟ੍ਰੇਟ ਦਾ, ਜੁਡੀਸ਼ੀਅਲ ਮੈਜਿਸਟ੍ਰੇਟ ਦਾ, ਉਹ ਵੀ ਇਹਨਾਂ ਨੂੰ ਦੇਤਾ। ਮੈਨੂੰ ਮੈਡਮ ਕਹਿੰਦੇ ਜੀ FIR ਤੁਹਾਡੀ ਹੋ ਜੂਗੀ, ਤੁਸੀਂ ਜਾਓ। ਨਾ ਕਿਸੇ ਦਾ ਕੰਟੈਕਟ ਨੰਬਰ ਹੈ, ਨਾ ਕਿਸੇ ਦਾ ਮੋਬਾਈਲ ਨੰਬਰ ਹੈ। FIR ਅੱਜ ਤੱਕ ਹੋਈ ਨਹੀਂ।
ਬਾਈ ਜੀ, ਤੁਸੀਂ ਪੈਸੇ ਕਦੋਂ ਦਿੱਤੇ ਸੀ? ਕਿਸ ਚੀਜ਼ ਦੇ ਪੈਸੇ ਦਿੱਤੇ ਸੀ? ਕਿਸ ਚੀਜ਼ ਦੇ ਲੈਣ ਦੇਣ ਸੀ?
ਸਰ, ਸਾਡਾ ਲੋਹੇ ਦਾ ਬਿਜ਼ਨਸ ਹੈ ਜੀ। ਅਸੀਂ ਉਹਨਾਂ ਨਾਲ ਲੋਹੇ ਦਾ ਲੈਣ ਦੇਣ ਕਰਦੇ ਸੀਗੇ ਮਾਲ ਦਾ। ਮਾਲ ਦਾ ਲੈਣ ਦੇਣ ਕਰਨ ਤੋਂ ਬਾਅਦ ਉਹ ਸਾਨੂੰ ਆਪਣਾ ਐਡਵਾਂਸ PDC check ਦਿੰਦੇ ਸੀ ਤੇ 5 ਲੱਖ ਰੁਪਏ ਦਾ ਚੈੱਕ ਅਸੀਂ ਲਗਾਇਆ 7 ਸਾਲ ਪਹਿਲਾਂ। ਉਹ ਵਾਲਾ ਚੈੱਕ ਵਾਪਸ ਹੋ ਗਿਆ ਜੀ 2019 ਚ। ਉਸ ਤੋਂ ਬਾਅਦ ਕੋਰਟ ਕੇਸ ਚੱਲਦਾ। ਕੋਰਟ ਕੇਸ ਨੇ ਆਰਡਰ ਕਰਤਾ ਆ 2024 ਤੋਂ ਬਾਅਦ 2025 ਦਾ ਆਰਡਰ ਹੈ। 25 ਤੋਂ ਬਾਅਦ ਆ 31 ਤਰੀਕ ਦਾ ਆਰਡਰ ਹੈ ਜੀ ਜੁਡੀਸ਼ੀਅਲ ਮੈਜਿਸਟ੍ਰੇਟ ਦਾ। ਉਹਨਾਂ ਨੇ ਲਿਖਿਆ ਸਾਰਾ ਕੁਝ, FIR ਕਰੋ।
31 ਕਿਹੜੀ ਤਰੀਕ?
31 ਆਪਣਾ ਮਈ 2025 ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਤੱਕ ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਜੀ ਹਾਲ ਤੱਕ। ਹਾਂਜੀ, FIR ਵੀ ਨਹੀਂ ਕੀਤੀ ਹਾਲ ਤੱਕ।
ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਆਂਦੇ ਨੂੰ?
10 ਮਹੀਨੇ ਜੀ।
ਸਟੇਸ਼ਨ 'ਚ?
ਹਾਂਜੀ।
ਕਿਹੜੇ ਕਿਹੜੇ ਥਾਣੇ 'ਚ?
ਐਸੇ ਥਾਣੇ 'ਚ ਜੀ।
ਕਿਹੜੇ ਥਾਣੇ 'ਚ?
6 ਨੰਬਰ ਥਾਣੇ 'ਚ ਜੀ।
ਅੱਛਾ, ਕਿਤੇ
ਕਿਉਂਕਿ ਕੋਰਟ ਨੇ ਇੰਸਟਰਕਸ਼ਨ ਹੀ 6 ਨੰਬਰ ਥਾਣੇ ਨੂੰ ਦਿੱਤੀ ਹੋਈਆਂ ਜੀ, ਲਿਖਿਆ ਹੋਇਆ ਤੇ। ਹਾਂਜੀ।
ਤੇ ਤੁਸੀਂ ਮਾਨਯੋਗ ਅਦਾਲਤ ਦੇ ਵਿੱਚ ਕਿਹਾ ਨਹੀਂ ਕਿ ਇਦਾਂ ਸਾਡੀ ਗੱਲ ਨਹੀਂ ਸੁਣ ਰਹੇ ਹੈਗੇ ਆ?
ਹਾਂ, ਬਿਲਕੁਲ ਕਿਹਾ ਜੀ ਉਹਨਾਂ ਨੇ, ਤਦੀ ਉਹਨਾਂ ਨੇ ਦੁਬਾਰਾ ਜੁਡੀਸ਼ੀਅਲ ਮੈਜਿਸਟ੍ਰੇਟ ਦਾ ਆਰਡਰ ਭੇਜਿਆ, ਉਹਦੀ ਕਾਪੀ ਵੀ ਨਾਲ ਲਗਾਈ ਹੈ ਜੀ। ਉਹ 31 ਮਈ ਦਾ ਆਰਡਰ ਹੈ ਜੀ।
31 ਮਈ ਤੱਕ?
ਹਾਂਜੀ। ਉਸ ਤੋਂ ਬਾਅਦ ਮੈਂ ਆ ਕੇ ਮਿਲਿਆ, ਇਹ ਕਹਿੰਦੇ ਜੀ ਥਾਣੇ 'ਚ ਤੁਹਾਡੀ ਆਪਣਾ FIR 2 ਦਿਨਾਂ 'ਚ ਹੋ ਜਾਊਗੀ। ਪਰ ਅੱਜ ਤੱਕ ਕੁਝ ਨਹੀਂ ਹੋਇਆ ਜੀ।
ਹੁਣ ਕੀ ਕਾਰਵਾਈ ਹੋਈ ਹੁਣ ਤੱਕ?
ਹਾਲੇ ਤੱਕ ਕੁਝ ਨਹੀਂ ਹੋਇਆ ਜੀ। ਹਾਂਜੀ।
ਤੇ ਜਿੰਨੇ ਜੇ ਚੈੱਕ ਚੁੱਕ ਸੀਗੇ ਤੁਹਾਡੇ ਕੋਲੋਂ, ਪੈਸੇ ਪੂਸੇ ਮਿਲ ਗਏ ਤੁਹਾਨੂੰ?
ਨਾ, ਕੁਝ ਨਹੀਂ ਮਿਲਿਆ ਜੀ ਸਾਨੂੰ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਅਸੀਂ ਆਪਣਾ ਸਿਵਲ ਲਾਈਨ ਪ੍ਰੇਮ ਨਗਰ ਰਹਿਣ ਵਾਲੇ ਜੀ। ਫੈਕਟਰੀ ਸਾਡੀ ਇੰਡਸਟਰੀ ਦੇ ਵਿੱਚ ਹੈ।
ਠੀਕ ਹੈ।
ਹਾਂਜੀ।
ਤੇ SHO ਉਹਨਾਂ ਨਾਲ ਕੋਈ ਗੱਲਬਾਤ ਹੋਈ?
ਹਾਂ, ਹੋਈ ਜੀ, ਉਹਨਾਂ ਨੂੰ ਤਿੰਨ ਵਾਰੀ ਮੈਂ ਮਿਲਿਆ ਜੀ, ਉਹ ਕਹਿੰਦੇ ਜੀ
ਨਾਮ ਸਰ ਸੰਦੀਪ ਜੀ।
ਹਾਂਜੀ ਬਾਬੂ ਜੀ।
ਮਾਮਲਾ ਇੱਕ ਆਇਆ ਵਾ, ਪੈਸੇ ਲੈਣ ਦੇਣ ਹੈ ਕਾਫੀ ਸਾਲਾਂ ਤੋਂ ਤੇ ਕੋਰਟ ਦੇ ਹੁਕਮ ਵੀ ਆਏ ਹੋਏ ਨੇ, ਕੀ ਹੁਣ ਤੱਕ ਕਾਰਵਾਈ ਕੀਤੀ ਗਈ ਹੈ?
ਉਹਦਾ ਪਰਚਾ ਆ ਗਿਆ ਪਰਮਿਸ਼ਨ ਤੇ ਕਿ SHO ਸਾਹਿਬ ਦੇ ਪਰਮਿਸ਼ਨ ਨਾਲ ਪਰਚਾ ਦੇ ਦਾਂਗੇ।
ਅੱਛਾ ਜੀ, ਤੇ ਸੰਦੀਪ ਜੀ, ਕਿੰਨੀ ਕੁ ਦੇਰ ਤੱਕ ਦੋਸ਼ੀ ਨੂੰ ਪਕੜਿਆ ਜਾਏਗਾ? ਕਿਉਂਕਿ ਉਹਨਾਂ ਦਾ ਆਰੋਪ ਹੈ ਕਿ ਕੋਈ ਵੀ ਕਾਰਵਾਈ ਜਿਹੜੀ ਕੀ ਹੈ ਥਾਣੇ ਵੱਲੋਂ ਨਹੀਂ ਹੋ ਰਹੀ ਹੈ।
ਦੋਸ਼ੀ ਦਾ ਪਰਚਾ ਦਰਜ ਹੋਣ ਤੋਂ ਬਾਅਦ ਜਿਹੜਾ ਆਈਓ ਆਪੇ ਪਕੜਿਆ ਜਾਊਗਾ, ਜਿਹੜਾ ਦੋਸ਼ੀ ਹੋਊਗਾ ਫੜ ਲਾਂਗੇ ਉਹਨੂੰ।
ਕਿੰਨੀ ਕੁ ਪਰਿਵਾਰ ਨੂੰ ਜਲਦੀ ਇਨਸਾਫ ਮਿਲ ਸਕੇਗਾ? ਇਨਸਾਫ
ਇਨਸਾਫ ਜਿੰਨਾ ਜਲਦੀ ਇਨਸਾਫ ਦੇਣ ਲਈ ਬੈਠੇ ਹਾਂ ਅਸੀਂ, ਲੋਕਾਂ ਦੀ ਸੇਵਾ ਕਰਨ ਨੂੰ ਬੈਠੇ ਹਾਂ, ਕੰਮ ਕਰਾਂਗੇ, ਇਨ ਟਾਈਮ ਕਰਾਂਗੇ, ਉਹ ਕਰਦੇ ਹਾਂ।
ਇਨ ਟਾਈਮ ਹੋਏਗਾ ਸਰ? ਕੋਰਟ ਦੇ ਹੁਕਮਾਂ ਦਾ ਮੰਨਿਆ ਜਾਏਗਾ?
ਕਰਦੇ ਰਹੇ ਹਾਂ ਅਸੀਂ, ਪਹਿਲਾਂ ਵੀ ਕਰਦੇ, ਹੁਣ ਵੀ ਕਰਾਂਗੇ।
ਠੀਕ ਹੈ ਜੀ।